ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਦ ਚਰਨ ਕਮਲ ਸਿੰਘ, ਓਲਡ ਆਯੁਰਵੇਦਾ 'ਚ ਤੁਹਾਡਾ ਸਵਾਗਤ ਹੈ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਸੋ ਤੁਹਾਨੂੰ ਪਤਾ ਹੀ ਹੈ, ਠੰਡ ਦਾ ਮੌਸਮ ਚੱਲ ਰਿਹਾ। ਠੰਡ ਦੇ ਵਿੱਚ ਹੋਣ ਵਾਲੀਆਂ ਕੁਝ ਬਿਮਾਰੀਆਂ ਨੇ, ਉਹਦੀ ਗੱਲ ਕਰਾਂਗੇ ਆਪਾਂ। ਤੇ ਆਯੁਰਵੇਦ ਦੇ ਅਨੁਸਾਰ ਆਪਾਂ ਇਸ ਮੌਸਮ ਦੇ ਵਿੱਚ ਕੀ ਖਾ ਕੇ ਆਪਣੀ ਸਿਹਤ ਨੂੰ ਚੰਗੀ ਬਣਾ ਸਕਦੇ ਹਾਂ, ਆਪਣੇ ਆਪ ਨੂੰ ਤਾਕਤਵਰ ਬਲਵਾਨ ਬਣਾ ਸਕਦੇ ਹਾਂ ਤੇ ਰੋਗਾਂ ਤੋਂ ਕਿਵੇਂ ਬਚ ਸਕਦੇ ਹਾਂ। ਅਗਰ ਪੇਟ ਦੀ ਕੋਈ ਬਿਮਾਰੀ ਹੈਗੀ ਆ, ਪੇਟ ਦੇ ਕੋਈ ਰੋਗ ਨੇ, ਉਹਨਾਂ ਨੂੰ ਕਿਵੇਂ ਠੀਕ ਕਰ ਸਕਦੇ ਹਾਂ। ਪੂਰਾ ਤੁਹਾਨੂੰ ਇੱਕ ਡਾਈਟ ਪਲਾਨ ਤੁਹਾਨੂੰ ਦੇਣ ਲੱਗਿਆ ਆਯੁਰਵੇਦ ਦੇ ਅਨੁਸਾਰ, ਇਸ ਰੁੱਤ ਦੇ ਅਨੁਸਾਰ, ਜਿਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੀ ਕੇਅਰ ਕਰ ਸਕਦੇ ਹੋ, ਆਪਦੇ ਪੇਰੈਂਟਸ ਦੀ, ਆਪਣੀ ਕੇਅਰ ਕਰ ਸਕਦੇ ਹੋ, ਆਪਣੇ ਪਰਿਵਾਰ ਦੀ ਕੇਅਰ ਕਰ ਸਕਦੇ ਹੋ, ਤਾਂ ਕਿ ਆਪਾਂ ਤੰਦਰੁਸਤ ਰਹੀਏ। ਮਕਰ ਸੰਕ੍ਰਾਂਤੀ ਅੱਜ, ਮਤਲਬ ਚੌਦਾਂ ਤਰੀਕ ਹੈ, ਮਾਘ ਸ਼ੁਰੂ ਹੋ ਗਿਆ। ਇਹ ਹੈਗੀ ਹੈ ਹੇਮੰਤ ਰੁੱਤ। ਛੇ ਰੁੱਤਾਂ ਦਾ ਵਰਣਨ ਆਯੁਰਵੇਦ ਦੇ ਵਿੱਚ ਮਿਲਦਾ ਸਾਨੂੰ, ਤੇ ਅਲੱਗ-ਅਲੱਗ ਹੀ ਸਾਡਾ ਡਾਈਟ ਪਲਾਨ ਸਾਡੇ ਆਚਾਰੀਆਂ ਨੇ, ਰਿਸ਼ੀਆਂ ਮੁਨੀਆਂ ਨੇ ਦੱਸਿਆ ਸਾਨੂੰ, ਤਾਂ ਕਿ ਅਸੀਂ ਤੰਦਰੁਸਤ ਰਹੀਏ ਹਮੇਸ਼ਾ ਵਾਸਤੇ। ਤੇ ਸਾਨੂੰ ਰੋਗ ਕਿਉਂ ਲੱਗਦੇ ਨੇ? ਕਿਉਂਕਿ ਆਪਾਂ ਰੁੱਤਾਂ ਮੁਤਾਬਕ ਖਾਣ ਪਾਣ ਆਪਣਾ ਨਹੀਂ ਰੱਖਦੇ। ਤੇ ਅਗਰ ਆਪਾਂ ਰੁੱਤਾਂ ਅਨੁਸਾਰ ਆਪਣੇ ਖਾਣ ਪਾਣ ਨੂੰ ਚੇਂਜ ਕਰਾਂਗੇ, ਡਾਈਟ ਪਲਾਨ ਨੂੰ ਚੇਂਜ ਕਰਾਂਗੇ, ਤਾਂ ਹੀ ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਸੋ ਇਹ ਮੌਸਮ ਦੇ ਵਿੱਚ ਜਿਹੜੀ ਸਾਡੀ ਜਠਰ ਅਗਨੀ ਆ ਬਹੁਤ ਚੰਗੀ ਹੋ ਜਾਂਦੀ ਆ, ਸਾਡੀ ਪਾਚਨ ਸ਼ਕਤੀ ਵੱਧ ਜਾਂਦੀ ਆ। ਇਹ ਮੌਸਮ ਦੇ ਵਿੱਚ ਸ਼ਾਸਤਰਾਂ ਨੇ ਕੁਝ ਖਾਣ ਵਾਲੀਆਂ ਚੀਜ਼ਾਂ ਦੱਸੀਆਂ ਨੇ ਵੀ ਕਿਹੋ ਜਿਹੇ ਪਦਾਰਥਾਂ ਦਾ ਤੁਸੀਂ ਸੇਵਨ ਕਰਨਾ। ਤੇ ਸਟੈਪ ਬਾਈ ਸਟੈਪ ਚੱਲਾਂਗੇ ਆਪਾਂ, ਕਿਹੜੀਆਂ ਬਿਮਾਰੀਆਂ ਹੋਣਗੀਆਂ ਤੇ ਪੇਟ ਨੂੰ ਕਿਵੇਂ ਠੀਕ ਰੱਖਣਾ ਤੇ ਕਿਹੋ ਜਿਹੀ ਖੁਰਾਕ ਖਾਣੀ ਆ ਆਪਾਂ ਨੇ ਵੀ ਸਰੀਰ ਨੂੰ ਬਲਵਾਨ ਬਣਾ ਸਕੀਏ, ਤਾਕਤਵਰ ਬਣਾ ਸਕੀਏ। ਹੁਣ ਖਾਣ ਪੀਣ ਵਾਲੇ ਪਦਾਰਥ ਕਿਹੜੇ ਦੱਸੇ ਨੇ ਵੀ ਤੁਸੀਂ ਨਿੱਗਰ, ਚਿਕਨੇ, ਖੱਟੇ ਮਿੱਠੇ ਪਦਾਰਥਾਂ ਦਾ ਸੇਵਨ ਕਰਨਾ ਇਹ ਮੌਸਮ ਦੇ ਵਿੱਚ। ਆਪਣੇ ਬੱਚਿਆਂ ਨੂੰ ਵੀ ਤੁਸੀਂ ਬਲਕਿ ਲਿਖ ਕੇ ਰੱਖੋ ਘਰ ਦੇ ਵਿੱਚ ਇਹ ਚੀਜ਼ਾਂ। ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਹੋਰ ਦੱਸੂਗਾ ਮੈਂ ਬਹੁਤ ਚੀਜ਼ਾਂ, ਵੀ ਤੁਸੀਂ ਘਰ ਦੇ ਵਿੱਚ ਲਿਖ ਕੇ ਰੱਖੋ ਵੀ ਆਹ ਮੌਸਮ ਦੇ ਵਿੱਚ ਅਸੀਂ ਆਹ ਚੀਜ਼ਾਂ ਨਹੀਂ ਬਣਾਉਣੀਆਂ, ਨਹੀਂ ਖਾਣੀਆਂ, ਤੇ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਨੇ, ਇਹੋ ਜਿਹੀਆਂ ਸਾਨੇ ਦਾਲਾਂ ਸਬਜ਼ੀਆਂ ਖਾਣੀਆਂ ਨੇ, ਤੇ ਬਿਲਕੁਲ ਤੰਦਰੁਸਤ ਰਹੋਗੇ ਤੁਸੀਂ। ਆਪਾਂ ਡਾਈਟ ਪਲਾਨ ਵੀ ਤੁਹਾਨੂੰ ਦੇ ਸਕਦੇ ਹਾਂ, ਜਿਨ੍ਹਾਂ ਨੇ ਸਾਡੇ ਤੋਂ ਡਾਈਟ ਪਲਾਨ ਰੁੱਤਾਂ ਮੁਤਾਬਕ ਲੈਣਾ ਹੋਵੇ ਉਹ ਕੰਟੈਕਟ ਕਰ ਸਕਦੇ ਨੇ। ਸੋ ਹੁਣ ਇਹ ਮੌਸਮ ਦੇ ਵਿੱਚ ਕਿਹੜੇ ਰੋਗਾਂ ਦੀ ਉਤਪਤੀ ਹੁੰਦੀ ਹੈ? ਸਰਦੀ ਦੇ ਰੋਗ ਹੁੰਦੇ ਨੇ, ਇਹ ਤੁਹਾਨੂੰ ਪਤਾ ਹੀ ਹੋਣਾ, ਜਿਵੇਂ ਸਰਦੀ ਲੱਗ ਜਾਣੀ, ਜ਼ੁਕਾਮ ਹੋ ਜਾਣਾ, ਨਜ਼ਲਾ ਹੋ ਜਾਣਾ, ਸਿਰ ਦਰਦ ਹੋਣਾ, ਵਾਯੂ ਦੋਸ਼ ਵੱਧ ਜਾਂਦਾ ਸਰੀਰ ਦੇ ਵਿੱਚ, ਮਤਲਬ ਵਾਤ ਰੋਗ ਵੱਧ ਜਾਂਦਾ, ਵੀ ਸਰੀਰ ਦੇ ਵਿੱਚ ਦਰਦਾਂ ਹੋਣੀਆਂ ਜਾਂ ਕੜਿੱਲ ਪੈਣੇ, ਨਸਾਂ ਚੜ੍ਹਨੀਆਂ, ਸਰੀਰ 'ਚ ਕਿਤੇ ਕਿਤੇ ਦਰਦ ਮਾਰਨਾ, ਤੇ ਬਦਹਜ਼ਮੀ ਵੀ ਹੋ ਜਾਂਦੀ ਆ, ਪੇਟ ਵੀ ਖਰਾਬ ਹੋ ਜਾਂਦਾ, ਪੇਟ ਦੇ ਰੋਗ ਹੋ ਜਾਂਦੇ ਨੇ। ਜਿਨ੍ਹਾਂ ਨੂੰ ਕੋਈ ਪਹਿਲਾਂ ਬਿਮਾਰੀ ਚੱਲ ਰਹੀ ਹੈ ਜਾਂ ਕੋਈ ਪੇਟ ਦੀ ਸਮੱਸਿਆ ਚੱਲ ਰਹੀ ਹੈ, ਫਿਰ ਜਿਹੜੀਆਂ ਹੈਗੀਆਂ ਨੇ ਖੁਰਾਕਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ। ਸੋ ਵੈਦ ਡਾਕਟਰ ਨੂੰ ਮਿਲ ਕੇ ਹੀ ਫਿਰ ਆਪਣਾ ਡਿਸਾਈਡ ਕਰਨਾ ਚਾਹੀਦਾ ਵੀ ਕਿਹੋ ਜਿਹੀ ਖੁਰਾਕ ਖਾਣੀ ਆ, ਜਾਂ ਪਹਿਲਾਂ ਆਪਣਾ ਪੇਟ ਠੀਕ ਕਰਾ ਲੈਣਾ ਚਾਹੀਦਾ, ਤਾਂ ਕਿ ਇਸ ਮੌਸਮ ਦਾ ਅਸੀਂ ਲਾਭ ਲੈ ਸਕੀਏ। ਅਗਰ ਸਾਡਾ ਪੇਟ ਪਹਿਲਾਂ ਠੀਕ ਹੋਊਗਾ ਤਾਂ ਹੀ ਇਸ ਮੌਸਮ ਦਾ ਅਸੀਂ ਲਾਭ ਲੈ ਸਕਾਂਗੇ। ਹੁਣ ਰੋਗਾਂ ਤੋਂ ਬਚਾਓ, ਰੋਗਾਂ ਤੋਂ ਬਚਾਓ ਲਈ ਅਸੀਂ ਕੀ ਕਰਨਾ? ਨੰਬਰ ਇੱਕ, ਪਾਣੀ ਪੀਣਾ ਸਵੇਰੇ, ਸ਼ਾਮ ਜਾਂ ਦੁਪਹਿਰੇ ਦੋ ਤਿੰਨ ਵਾਰੀ ਦਿਨ 'ਚ ਪਾਣੀ ਜ਼ਰੂਰ ਪੀਓ। ਪਾਣੀ ਆਪਾਂ ਸਰਦੀ ਕਰਕੇ ਘਟਾ ਦਿੰਦੇ ਹਾਂ ਪੀਣਾ, ਜਿਹਦੇ ਕਰਕੇ ਸਾਨੂੰ ਬਿਮਾਰੀਆਂ ਖੜ੍ਹੀਆਂ ਹੋ ਜਾਂਦੀਆਂ ਨੇ ਕਈ ਤਰ੍ਹਾਂ ਦੀਆਂ। ਸੋ ਪਾਣੀ ਪੀਓ, ਕੋਸਾ ਪੀਓ ਪਾਣੀ। ਪਾਣੀ ਦਾ ਸੇਵਨ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਕੋਸੇ ਪਾਣੀ ਦਾ ਸੇਵਨ ਕਰੋ, ਠੀਕ ਹੈ ਜੀ। ਦਿਨ ਦੇ ਵਿੱਚ ਘੱਟੋ ਘੱਟ ਦੋ ਤਿੰਨ ਲੀਟਰ ਪਾਣੀ ਜ਼ਰੂਰ ਪੀਓ। ਤੇ ਤੁਹਾਡੇ ਪੇਟ ਨੂੰ ਠੀਕ ਰੱਖਣ ਵਾਸਤੇ, ਕਿਉਂਕਿ ਪੇਟ ਦੇ ਵਿੱਚ ਗੈਸ ਵੀ ਬਣੂਗੀ ਜਦੋਂ ਅਸੀਂ ਨਿੱਗਰ ਖੁਰਾਕਾਂ ਖਾਵਾਂਗੇ ਮੌਸਮ ਦੇ ਵਿੱਚ, ਤਾਂ ਪੇਟ 'ਚ ਗੈਸ ਵੀ ਬਣੂਗੀ। ਹੁਣ ਕਈਆਂ ਦੇ ਛੇਤੀ ਛੇਤੀ ਹਜ਼ਮ ਨਹੀਂ ਆਉਂਦੀ ਕੋਈ ਚੀਜ਼, ਉਹਨੂੰ ਠੀਕ ਰੱਖਣ ਵਾਸਤੇ ਇੱਕ ਚੂਰਨ ਦੱਸਦਾ ਤੁਹਾਨੂੰ। ਇਹ ਚੂਰਨ ਤੁਸੀਂ ਬਣਾ ਕੇ ਡੱਬੀ 'ਚ ਪਾ ਕੇ ਰੱਖ ਲਓ। ਇਹ ਚੂਰਨ ਦੇ ਉੱਪਰ ਤੁਸੀਂ ਇੱਕ ਸਟਿੱਕਰ ਲਿਖ ਕੇ ਲਾ ਦਿਓ, ਇਹ ਚੀਜ਼ਾਂ ਪਾਤੀਆਂ ਚੂਰਨ ਦੇ ਵਿੱਚ ਜਿਹੜੀਆਂ ਦੱਸਣ ਲੱਗਿਆ ਮੈਂ। ਚੂਰਨ ਦੇ ਉੱਤੇ ਤੁਸੀਂ ਲਿਖ ਕੇ ਇੱਕ ਸਲਿੱਪ ਲਾ ਦੇਣੀ ਆ, ਮੱਘਰ, ਪੋਹ, ਮਾਘ, ਫੱਗਣ, ਇਹ ਮੌਸਮ ਦੇ ਵਿੱਚ ਖਾਣ ਵਾਲਾ ਚੂਰਨ। ਦੋ ਟਾਈਮ ਨਹੀਂ, ਨਹੀਂ ਇੱਕ ਟਾਈਮ ਵੀ ਤੁਸੀਂ ਖਾਓ ਚੂਰਨ, ਬੱਚਿਆਂ ਨੂੰ ਪਤਾ ਲੱਗੂਗਾ ਵੀ ਆਹ ਮੌਸਮ ਦੇ ਵਿੱਚ ਅਸੀਂ ਨੇ ਇਹ ਚੂਰਨ ਦਾ ਸੇਵਨ ਕਰਨਾ, ਤਾਂ ਕਿ ਸਾਡਾ ਪੇਟ ਠੀਕ ਰਹੂਗਾ। ਅਗਰ ਪੇਟ ਠੀਕ ਰਹੂਗਾ ਫਿਰ ਸਾਨੂੰ ਹੋਰ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ ਤੋਂ ਅਸੀਂ ਬਚੇ ਰਹਾਂਗੇ, ਡਾਕਟਰਾਂ ਕੋਲ ਨਹੀਂ ਜਾਣਾ ਪਊਗਾ। ਚੂਰਨ ਬਣਾਉਣਾ ਤੁਸੀਂ ਕਿਸ ਚੀਜ਼ ਦਾ, ਜੰਗ ਹਰੜ ਲੈ ਲੈਣੀ ਆ। ਜੰਗ ਹਰੜ ਤੁਸੀਂ ਪੰਸਾਰੀ ਤੋਂ ਲਿਆਓ, ਲਿਆ ਕੇ ਉਹਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ। ਸੌ ਗ੍ਰਾਮ ਜਿਵੇਂ ਜੰਗ ਹਰੜ ਲੈਣੀ ਆ, ਪੰਜਾਹ ਗ੍ਰਾਮ ਸੁੰਢ ਲੈਣਾ ਤੇ ਪੱਚੀ ਗ੍ਰਾਮ ਅਜਵਾਇਣ, ਠੀਕ ਹੈ ਜੀ। ਜੰਗ ਹਰੜ ਨੂੰ ਪਹਿਲਾਂ ਤੁਸੀਂ ਦੇਸੀ ਘਿਓ ਪਾ ਕੇ, ਜਿਵੇਂ ਚਮਚ ਦੋ ਚਮਚ ਦੇਸੀ ਘਿਓ ਪਾ ਕੇ ਉਹਨੂੰ ਕੜਾਹੀ ਦੇ ਵਿੱਚ ਜੰਗ ਹਰੜ ਨੂੰ ਭੁੰਨ ਲੈਣਾ, ਹਲਕੀ ਹਲਕੀ ਅੱਗ ਦੇ ਉੱਪਰ ਭੁੰਨੀ ਜਾਣਾ। ਜਦੋਂ ਹਰੜ ਫੁੱਲ ਗਈ, ਹਰੜਾਂ ਫੁੱਲ ਗਈਆਂ, ਉਦੋਂ ਅੱਗ ਨੂੰ ਬੰਦ ਕਰ ਦਿਓ, ਫਿਰ ਠੰਡੀਆਂ ਹੋ ਜਾਣਗੀਆਂ। ਉਹਦੇ ਵਿੱਚ ਸੁੰਢ ਮਿਲਾ ਕੇ ਅਤੇ ਅਜਵਾਇਣ ਮਿਲਾ ਕੇ ਪੀਸ ਲੈਣਾ, ਪਾਊਡਰ ਬਣਾ ਲੈਣਾ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਤੁਸੀਂ ਕੋਸੇ ਪਾਣੀ ਨਾਲ ਸੇਵਨ ਕਰਨਾ। ਜਿਨ੍ਹਾਂ ਨੂੰ ਪੇਟ 'ਚ ਗੈਸ ਰਹਿੰਦੀ ਆ, ਪੇਟ 'ਚ ਬਲੋਟਿੰਗ ਬਣਦੀ ਆ, ਬਦਹਜ਼ਮੀ ਹੋ ਗਈ ਜਾਂ ਅਫਰੇਮਾ ਹੋ ਜਾਂਦਾ, ਪੇਟ ਦਰਦ ਰਹਿੰਦਾ ਜਾਂ ਕਬਜ਼ ਮਹਿਸੂਸ ਹੁੰਦੀ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਰਾਹਤ ਮਿਲੂਗੀ, ਹਾਜ਼ਮਾ ਬਿਲਕੁਲ ਠੀਕ ਹੋ ਜਾਊਗਾ। ਤਾਂ ਕਿ ਇਸ ਮੌਸਮ ਦੇ ਵਿੱਚ ਅਸੀਂ ਚੰਗੀਆਂ ਚੰਗੀਆਂ ਚੀਜ਼ਾਂ ਖਾਵਾਂਗੇ ਤੇ ਸਾਡਾ ਹਾਜ਼ਮਾ ਠੀਕ ਰਹੂਗਾ ਤੇ ਉਹ ਸਾਡੇ ਸਰੀਰ ਨੂੰ ਲੱਗੂਗੀ ਖੁਰਾਕ। ਅਗਲੀ ਗੱਲ ਕਰਦੇ ਹਾਂ ਆਪਾਂ, ਖਾਂਸੀ ਜ਼ੁਕਾਮ ਹੋ ਜਾਂਦੀ ਹੈ ਅੱਜ ਕੱਲ੍ਹ ਮੌਸਮ ਦੇ ਵਿੱਚ, ਬੱਚਿਆਂ ਨੂੰ ਬਹੁਤ ਜ਼ਿਆਦਾ ਹੁੰਦਾ ਖਾਂਸੀ ਜ਼ੁਕਾਮ। ਸੋ ਜਦੋਂ ਖਾਂਸੀ ਜ਼ੁਕਾਮ ਹੋ ਜੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ, ਇੱਕ ਤੁਸੀਂ ਘਰ ਦੇ ਵਿੱਚ ਦਵਾਈ ਤਿਆਰ ਕਰਕੇ ਰੱਖਣੀ ਆ, ਬਿਲਕੁਲ ਖਾਂਸੀ ਜ਼ੁਕਾਮ ਤੁਹਾਨੂੰ ਹੋਊਗਾ ਨਹੀਂ ਬੱਚਿਆਂ ਨੂੰ, ਅਗਰ ਹੋ ਗਿਆ ਤਾਂ ਠੀਕ ਹੋ ਜਾਊਗਾ। ਖਾਂਸੀ ਜ਼ੁਕਾਮ ਦੀਆਂ ਕੋਈ ਤੇਜ਼ ਦਵਾਈਆਂ ਨਹੀਂ ਦੇਣੀਆਂ ਪੈਣਗੀਆਂ, ਬਿਲਕੁਲ ਤੁਸੀਂ ਇਹਦੇ ਨਾਲ ਖਾਂਸੀ ਜ਼ੁਕਾਮ ਠੀਕ ਕਰ ਲਾਂਗੇ। ਅਗਰ ਆਪਾਂ ਬੱਚਿਆਂ ਨੂੰ ਜਦੋਂ ਜ਼ੁਕਾਮ ਹੋ ਜਾਂਦਾ, ਖਾਂਸੀ ਹੋ ਜਾਂਦੀ ਹੈ, ਬਲਗਮ ਹੋ ਜਾਂਦੀ ਹੈ, ਤਾਂ ਆਪਾਂ ਤੇਜ਼ ਤੋਂ ਤੇਜ਼ ਦਵਾਈਆਂ ਦੇ ਕੇ ਉਹਨੂੰ ਆਪਾਂ ਅੰਦਰ ਹੀ ਰੋਕ ਦਿੰਦੇ ਹਾਂ, ਬਲਗਮ ਨੂੰ ਰੇਸ਼ੇ ਨੂੰ ਨਿਕਲਣ ਨਹੀਂ ਦਿੰਦੇ। ਤਾਂ ਅੱਗੇ ਜਾ ਕੇ ਬੱਚਿਆਂ ਨੂੰ, ਵੱਡੇ ਹੋਇਆਂ ਨੂੰ ਐਲਰਜੀ, ਸਾਹ ਦੇ ਮਰੀਜ਼ ਬਣਦੇ ਦੇਖਿਆ, ਇਸ ਕਰਕੇ ਤੇਜ਼ ਦਵਾਈਆਂ ਦੇਣ ਕਰਕੇ। ਤੇ ਇਹਦੇ ਪਿੱਛੇ ਵੀ ਬਹੁਤ ਤਜਰਬਾ ਸਾਡਾ, ਮੇਰੇ ਪਿਤਾ ਜੀ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਦੱਸਣਾ, ਲੋਕਾਂ ਨੂੰ ਝਿੜਕ ਝਿੜਕ ਕੇ ਦੱਸਣਾ ਵੀ ਤੁਸੀਂ ਬੱਚਿਆਂ ਨੂੰ ਤੇਜ਼ ਦਵਾਈ ਨਹੀਂ ਦੇਣੀ, ਨਹੀਂ ਮਰੀਜ਼ ਬਣਾ ਲਓਗੇ ਆਪਣੇ ਜਵਾਕਾਂ ਨੂੰ। ਮੇਰੇ ਪਿਤਾ ਜੀ ਬਹੁਤ ਕਹਿੰਦੇ ਸੀ ਬਾਹਰ ਲੈਕਚਰ ਦੇ ਵਿੱਚ ਬਹੁਤ ਜ਼ਿਆਦਾ ਜਦੋਂ ਬੋਲਦੇ ਸਟੇਜਾਂ ਦੇ ਉੱਪਰ ਤਾਂ ਬਹੁਤ ਸਮਝਾਉਂਦੇ ਲੋਕਾਂ ਨੂੰ ਵੀ ਬਚਾਓ ਆਪਣੇ ਬੱਚਿਆਂ ਨੂੰ, ਸਾਹ ਦੇ ਮਰੀਜ਼, ਦਮੇ ਦੇ ਮਰੀਜ਼ ਨਾ ਬਣਾਓ ਤੇਜ਼ ਦਵਾਈਆਂ ਨਾਲ। ਹੁਣ ਇਹਦੇ ਵਿੱਚ ਕਰਨਾ ਕੀ ਹੈ ਤੁਸੀਂ? ਸੁਹਾਗਾ ਖਿੱਲ, ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਆਮ ਦੇਖਿਆ ਹੋਊ ਤੁਸੀਂ, ਮਾਤਾਵਾਂ ਬਜ਼ੁਰਗ ਸਾਡੇ ਸੁਹਾਗਾ ਦੀ ਖਿੱਲ ਕਰ ਲੈਂਦੇ। ਸੁਹਾਗੇ ਦੀ ਖਿੱਲ ਕਰ ਲੈਣੀ ਆ ਤਵੇ ਦੇ ਉੱਪਰ, ਚਾਹੇ ਤੁਸੀਂ ਪੰਜਾਹ ਗ੍ਰਾਮ ਸੁਹਾਗਾ ਲਿਆਓ, ਉਹਦੀ ਖਿੱਲ ਕਰ ਲਓ। ਖਿੱਲ ਕਰਕੇ ਜਦੋਂ ਬਿਲਕੁਲ ਖਿੱਲ ਬਣ ਗਈ ਤਵੇ ਦੇ ਉੱਪਰ, ਉਹਦਾ ਬਿਲਕੁਲ ਕੱਪੜ ਛਾਣ ਪਾਊਡਰ ਕਰ ਲੈਣਾ। ਜਿੰਨਾ ਉਹ ਪਾਊਡਰ ਬਣ ਗਿਆ, ਉਹਦੇ ਬਰਾਬਰ ਦੀ ਆਪਾਂ ਨੇ ਮਲੱਠੀ ਦਾ ਪਾਊਡਰ ਪਾ ਲੈਣਾ। ਮੁਲੱਠੀ ਦਾ ਪਾਊਡਰ ਤੁਸੀਂ ਲਿਆਓ ਬਾਜ਼ਾਰ ਚੋਂ ਜਾਂ ਆਪ ਪੀਸ ਲਓ, ਉਹਦੇ ਬਰਾਬਰ ਐਡ ਕਰ ਲੈਣਾ ਆਪਾਂ ਨੇ। ਮਿਕਸ ਕਰਕੇ ਮੁਲੱਠੀ ਦੇ ਪਾਊਡਰ ਨੂੰ ਉਹਦੇ ਵਿੱਚ ਅਦਰਕ ਦਾ ਰਸ ਮਿਲਾ ਲੈਣਾ, ਉਸ ਤੋਂ ਅੱਧਾ ਅਦਰਕ ਦਾ ਰਸ, ਆਧੇ ਦਾ ਪਾਣੀ, ਤੇ ਫਿਰ ਉਹਦੇ ਵਿੱਚ ਮਿਲਾ ਲੈਣਾ ਸ਼ਹਿਦ। ਫਿਰ ਚੰਗੀ ਤਰ੍ਹਾਂ ਇਹ ਸਾਰੇ ਮਿਸ਼ਰਣ ਨੂੰ ਆਪਾਂ ਨੇ ਇਕੱਠਾ ਕਰਕੇ ਇੱਕ ਡੱਬੀ 'ਚ ਪਾ ਕੇ ਰੱਖ ਲੈਣਾ। ਜਦੋਂ ਵੀ ਬੱਚਿਆਂ ਨੂੰ ਖਾਂਸੀ ਜ਼ੁਕਾਮ ਹੋ ਜਾਂਦਾ, ਦਿਨ 'ਚ ਦੋ ਤਿੰਨ ਵਾਰੀ ਚਟਾਉਂਦੇ ਰਹੋ ਅੱਧਾ ਅੱਧਾ ਚਮਚਾ ਕਰਕੇ। ਵੱਡੀ ਉਮਰ ਆ, ਆਪਣੀ ਉਮਰ ਹੈ, ਇੱਕ ਇੱਕ ਚਮਚਾ ਦਿਨ 'ਚ ਤਿੰਨ ਕੁ ਵਾਰੀ ਚੱਟ ਲਓ। ਤੁਸੀਂ ਦੇਖੋਗੇ ਥੋੜ੍ਹੇ ਦਿਨ ਦਿੰਦੇ ਰਹੋਗੇ ਬੱਚੇ ਨੂੰ, ਬਿਲਕੁਲ ਉਹਦੀ ਖਾਂਸੀ ਜ਼ੁਕਾਮ ਬਿਲਕੁਲ ਗਾਇਬ ਹੋ ਜਾਣਾ, ਠੀਕ ਹੋ ਜਾਣਾ, ਬਿਲਕੁਲ ਉਹ ਜੜ੍ਹ ਤੋਂ ਠੀਕ ਕਰੂਗਾ। ਜਦੋਂ ਆਪਾਂ ਬਿਮਾਰੀ ਨੂੰ ਠੀਕ ਨਹੀਂ ਕਰਦੇ, ਦਬਾ ਦਿੰਦੇ ਹਾਂ ਤੇਜ਼ ਦਵਾਈਆਂ ਦੇ ਕੇ, ਫਿਰ ਅੱਗੇ ਜਦੋਂ ਜਦੋਂ ਬੱਚੇ ਵੱਡੇ ਹੋਈ ਜਾਂਦੇ ਨੇ, ਫਿਰ ਆਪਾਂ ਦਵਾਈ ਦੇ ਦਿੱਤੀ, ਦਬਾ ਤਾ ਰੋਗ ਨੂੰ, ਤਾਂ ਉਹ ਇੱਕ ਪੱਕਾ ਰੋਗ ਬਣ ਜਾਂਦਾ। ਬੱਚੇ ਐਲਰਜੀ ਦੇ ਮਰੀਜ਼ ਬਣ ਜਾਂਦੇ ਨੇ, ਬੱਚੇ ਅਸਥਮੇ ਦੇ, ਸਾਹ ਦਮੇ ਦੇ ਮਰੀਜ਼ ਬਣ ਜਾਂਦੇ ਨੇ। ਬਾਕੀ ਧਿਆਨ ਰੱਖੋ ਬੱਚਿਆਂ ਦਾ, ਇਸ ਤਰ੍ਹਾਂ ਦੇ ਆਪਾਂ ਘਰੇ ਉਪਚਾਰ ਕਰਕੇ ਬਿਲਕੁਲ ਆਪਾਂ ਇਹ ਚੀਜ਼ਾਂ ਨੂੰ ਠੀਕ ਕਰ ਸਕਦੇ ਹੁੰਦੇ ਹਾਂ। ਹੁਣ ਮੈਂ ਇਹੀ ਸੋਚਿਆ ਵੀ ਆਪਾਂ ਤੁਹਾਨੂੰ ਪੂਰਾ ਸਾਰਿਆਂ ਨੂੰ ਨਾ ਇੱਕ ਪੈਕੇਜ ਦੇ ਦਿਆ ਕਰੀਏ। ਬਹੁਤ ਮੇਰੇ ਕੋਲ ਆਉਂਦੇ ਨੇ, ਜਿੱਦਾਂ ਮਰੀਜ਼ ਆਉਂਦੇ ਨੇ, ਕਈ ਇਹੋ ਜਿਹੇ ਪਰਿਵਾਰ ਆਉਂਦੇ ਨੇ ਵੀ ਵੈਦ ਜੀ ਸਾਨੂੰ ਕੋਈ ਡਾਈਟ ਪਲਾਨ ਦੇ ਦਿਓ, ਵੀ ਦੋ ਦੋ ਮਹੀਨਿਆਂ ਦਾ। ਮੈਂ ਸੋਚ ਰਿਹਾ ਵੀ ਡਾਈਟ ਪਲਾਨ ਦੋ ਦੋ ਮਹੀਨਿਆਂ ਦਾ ਹੀ ਦਿੰਦਾ ਹੁੰਦਾ ਜ਼ਿਆਦਾਤਰ ਮੈਂ, ਵੀ ਆਹ ਮੌਸਮ ਦੇ ਵਿੱਚ ਇੱਦਾਂ ਕਰਨਾ, ਆਹ ਮੌਸਮ ਦੇ ਵਿੱਚ ਇੱਦਾਂ ਕਰਨਾ, ਆਹ ਚੀਜ਼ ਨਹੀਂ ਖਾਣੀ, ਆਹ ਖਾਣੀ ਆ, ਤੇ ਬਿਲਕੁਲ ਜਿਹੜਾ ਤੰਦਰੁਸਤ ਰਹਾਂਗੇ ਆਪਾਂ। ਸੋ ਡਾਈਟ ਪਲਾਨ ਦੇ ਵੀ ਆਪਾਂ ਕੋਈ ਜ਼ਿਆਦਾ ਚਾਰਜ ਨਹੀਂ ਕਰਦੇ, ਠੀਕ ਠੀਕ ਹੀ ਹੁੰਦੇ ਨੇ, ਤੇ ਉਸ ਤਰੀਕੇ ਨਾਲ ਆਪਾਂ ਡਾਈਟ ਪਲਾਨ ਦੇ ਦਿੰਦੇ ਹੁੰਦੇ ਹਾਂ। ਕੀ ਖਾ ਕੇ ਅਸੀਂ ਤਾਕਤਵਰ ਬਲਵਾਨ ਬਣ ਸਕਦੇ ਹਾਂ? ਤੁਸੀਂ ਗਜਰੇਲਾ ਖਾਣਾ, ਗਜਰੇਲਾ ਗਾਜਰਾਂ ਦਾ ਗਜਰੇਲਾ ਬਣਦਾ ਜਿਵੇਂ ਨਾ, ਗਾਜਰ ਪਾਕ ਕਹਿੰਦੇ ਆ, ਗਾਜਰ ਪਾਕ ਖਾਓ। ਜਾਂ ਕੋਈ ਜਿਵੇਂ ਅਸੀਂ ਪਾਕ ਬਣਾਉਣੇ ਆਯੁਰਵੈਦਿਕ, ਕਈ ਕਈ ਤਰ੍ਹਾਂ ਦੇ ਦੁੱਧ ਦੇ ਵਿੱਚ ਪਾਕ ਬਣਦੇ ਨੇ, ਵੀ ਆਯੁਰਵੈਦਿਕ ਉਹੋ ਜਿਹੇ ਪਾਕ ਖਾਓ। ਇਹ ਚੀਜ਼ਾਂ ਜ਼ਰੂਰੀ ਨੇ ਮੌਸਮ 'ਚ ਖਾਣੀਆਂ। ਇਹ ਮੌਸਮ 'ਚ ਖਾਧਾ ਹੋਇਆ ਹੀ ਸਾਡਾ ਸਾਡੇ ਸਰੀਰ 'ਚ ਪੂਰਾ ਵਧੀਆ ਤਰੀਕੇ ਨਾਲ ਤਾਕਤ ਬਣ ਜਾਂਦੀ ਹੈ। ਅੱਗੇ ਗਰਮੀ 'ਚ ਜਾ ਕੇ ਸਾਨੂੰ ਇੰਨੀ ਊਰਜਾ ਖਾਣੇ 'ਚੋਂ ਜਿੰਨੀ ਇਹ ਮੌਸਮ 'ਚ ਮਿਲ ਜੂਗੀ, ਇੰਨੀ ਸ਼ਕਤੀ ਸਾਨੂੰ ਗਰਮੀ 'ਚ ਨਹੀਂ ਮਿਲਦੀ। ਇਸ ਕਰਕੇ ਇਹ ਖੁਰਾਕ ਦਾ ਸਾਨੂੰ ਲਾਭ ਲੈਣਾ ਚਾਹੀਦਾ ਮੌਸਮ ਦਾ, ਚੰਗੀ ਖੁਰਾਕ ਖਾ ਕੇ। ਹਨਾ, ਕੱਲ੍ਹ ਲੋਹੜੀ ਲੰਘੀ ਹੈ, ਸੋ ਲੋਹੜੀ ਨੂੰ ਤਿਲ ਰਿਉੜੀਆਂ ਕਿਉਂ ਖਾਂਦੇ ਆ? ਆਪਣੇ ਪੁਰਖਿਆਂ ਤੋਂ ਚੱਲਿਆ ਆਉਂਦਾ ਸਾਰਾ ਕੁਛ ਹੈ ਨਾ, ਬਜ਼ੁਰਗਾਂ ਤੋਂ, ਕਿਉਂਕਿ ਉਹਨਾਂ ਨੂੰ ਪਤਾ ਸੀ ਹਰ ਘਰ ਦੇ ਵਿੱਚ ਪਹਿਲਾਂ ਆਯੁਰਵੇਦ ਸੀ, ਸੋ ਆਯੁਰਵੇਦ ਦੇ ਸਿਸਟਮ ਨਾਲ ਹੀ ਸਾਰਾ ਖਾਣ ਪਾਣ ਚੱਲਦਾ ਸੀ। ਸੋ ਤਿਲਾਂ ਦੀਆਂ ਰਿਉੜੀਆਂ ਤਾਂ ਹੀ ਖਾਈ ਜਾਂਦੀਆਂ, ਗੁੜ ਖਾਈ ਜਾਂਦੀ, ਗੁੜ ਵਾਲੀ ਗੱਚਕ ਖਾਈ ਜਾਂਦੀ। ਸੋ ਗੁੜ ਖਾਣਾ, ਤਿਲ ਖਾਣੇ ਬਹੁਤ ਹੀ ਜ਼ਿਆਦਾ ਚੰਗੇ ਨੇ, ਮਤਲਬ ਸਰੀਰ ਨੂੰ ਪੂਰਾ ਨਰਿਸ਼ ਕਰਨਾ ਹੁੰਦਾ। ਸੋ ਅਦਰਕ ਹੋ ਗਿਆ, ਆਮਲਾ ਹੋ ਗਿਆ, ਖੋਪਾ ਹੋ ਗਿਆ, ਛੋਲੇ ਭਿਉਂ ਕੇ ਰਾਤ ਨੂੰ, ਛੋਲੇ ਭਿਉਂ ਕੇ ਰਾਤ ਨੂੰ ਸਵੇਰੇ ਆਪਾਂ ਛੋਲੇ ਖਾਓ, ਕਾਲੇ ਛੋਲੇ ਜਿਹੜੇ ਹੁੰਦੇ ਨੇ। ਸੋ ਗੰਨਾ, ਗੰਨਾ ਖਾਣਾ ਮੌਸਮ ਦੇ ਵਿੱਚ ਬਹੁਤ ਚੰਗਾ।
ਤੇ ਮਾਂਹ ਦੀ ਦਾਲ, ਜਿਹਨੂੰ ਉੜਦ ਕੀ ਦਾਲ ਕਹਿੰਦੇ ਆਪਾਂ, ਉੜਦ ਦੀ ਦਾਲ ਖਾਣੀ ਚੰਗੀ ਆ। ਮਤਲਬ ਸਰੀਰ ਨੂੰ ਤਾਕਤ ਦੇਣ ਵਾਲੀਆਂ ਚੀਜ਼ਾਂ ਨੇ ਸਾਰੀਆਂ ਇਹ ਇਹ ਮੌਸਮ ਦੇ ਵਿੱਚ ਅਗਰ ਖਾਵਾਂਗੇ ਆਪਾਂ। ਜਿਹੜੇ ਪੈਸੇ ਲਾ ਕੇ ਖੋਆ ਨਹੀਂ ਖਾ ਸਕਦੇ, ਡਰਾਈ ਫਰੂਟ ਨਹੀਂ ਖਾ ਸਕਦੇ, ਪੈਸੇ ਨਹੀਂ ਲਾ ਸਕਦੇ, ਉਹ ਕੀ ਕਰਨ? ਸੋ ਉਹਨਾਂ ਵਾਸਤੇ ਵੀ ਆਪਸ਼ਨ ਹੈਗੀ ਆ। ਉਹ ਕੀ ਕਰ ਸਕਦੇ ਆ? ਮੂੰਗਫਲੀ ਆ, ਮੂੰਗਫਲੀ, ਗੱਚਕ, ਰਿਉੜੀਆਂ, ਗੁੜ ਖਾ ਸਕਦੇ ਆ ਨਾ। ਤੇ ਦੂਸਰਾ ਛੋਲਿਆਂ ਨੂੰ ਭਿਉਂ ਕੇ ਰਾਤ ਨੂੰ, ਕਾਲੇ ਛੋਲਿਆਂ ਨੂੰ ਪੂਰੀ ਮੁੱਠੀ, ਡੇਢ ਮੁੱਠੀ ਰਾਤ ਨੂੰ ਭਿਉਂ ਕੇ ਰੱਖ ਦਿਓ, ਸਵੇਰੇ ਛੋਲੇ ਖਾਓ ਤੁਸੀਂ। ਆ ਦੋ ਮਹੀਨੇ ਛੋਲੇ ਖਾ ਲਓ, ਮੈਂ ਕਿਹਾ ਤੁਹਾਡੇ ਜਿੰਨੀ ਤਾਕਤ ਕਿਸੇ 'ਚ ਨਹੀਂ ਹੋਣੀ, ਜਿੰਨੀ ਤੁਹਾਡੇ ਅੰਦਰ ਤਾਕਤ ਭਰ ਜੂਗੀ। ਕੁਝ ਵੀ ਨਹੀਂ, ਅਗਰ ਆਪਾਂ ਹੋਰ ਮਹਿੰਗੀ ਚੀਜ਼ਾਂ ਖਾ ਸਕਦੇ ਤਾਂ ਕਾਲੇ ਛੋਲੇ ਭਿਉਂ ਕੇ ਰਾਤ ਨੂੰ ਉਹ ਜ਼ਰੂਰ ਖਾਓ। ਛੋਲੇ ਤੁਹਾਨੂੰ ਉਨਾ ਹੀ ਕੰਮ ਕਰਨਗੇ ਜਿੰਨੀਆਂ ਹੋਰ ਜਿਹੜੀਆਂ ਮਹਿੰਗੀ ਚੀਜ਼ਾਂ ਕੰਮ ਕਰਨਗੀਆਂ। ਛੋਲਿਆਂ ਤੋਂ ਤੁਸੀਂ ਪੂਰਾ ਵਧੀਆ ਲਾਭ ਲੈ ਸਕਦੇ ਹੋ, ਜਿਹੜੇ ਜ਼ਿਆਦਾ ਖਰਚਾ ਨਹੀਂ ਕਰ ਸਕਦੇ। ਬਹੁਤ ਕੰਮ ਕਰਨਗੇ ਛੋਲੇ ਤੋਂ। ਛੋਲਿਆਂ ਦੇ ਨਾਲ ਨਾਲ ਚਾਹੇ ਗੁੜ ਖਾ ਲਓ। ਸੋ ਇਹ ਮੌਸਮ 'ਚ ਹੁਣ ਕੀ ਹੋਰ ਕਰ ਸਕਦੇ ਆਪਾਂ? ਸਰੀਰ ਦੇ ਉੱਪਰ ਤਿਲਾਂ ਦੇ ਤੇਲ ਦੀ ਮਾਲਿਸ਼ ਕਰ ਸਕਦੇ ਹਾਂ। ਬਾਕੀ ਤੁਹਾਨੂੰ ਦੱਸ ਦਿੱਤਾ ਵੀ ਤਿਲ ਖਾ ਸਕਦੇ ਹਾਂ ਤੇ ਕਸਰਤ ਕਰਨੀ।